ਅੱਜ ਦੀ ਵੀਡੀਓ 'ਚ ਸਵਾਗਤ ਕਰਦੇ ਹਾਂ ਜੀ। ਅੱਜ ਆਪਣੇ ਕੋਲੇ ford ਛੱਤੀ ਸੌ, ਦੋ ਟਰਾਲੀਆਂ ਤੇ ਇੱਕ ਮੱਝ ਵਿਕਾਊ ਆ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ। ਪਹਿਲਾਂ ਜੀ ford ਛੱਤੀ ਸੌ, ਉੱਨੀ ਸੌ ਬਾਨਵੇਂ ਮਾਡਲ, ਏਰੀਆ ਲੁਧਿਆਣਾ ਦੇ ਵਿੱਚ, ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ। ਮੋਡੀਫਾਈ ਕੀਤਾ ਹੋਇਆ tractor ਆ ਜੀ, ਤੁਹਾਡੇ ਸਾਹਮਣੇ ਆ, ਸਾਰਾ ਸਮਾਨ ਨਾਲ ਲੱਗਿਆ ਹੋਇਆ, ਫਾਈਬਰ ਵਾਲੀ ਛਤਰੀ ਵਗੈਰਾ। ਰੇਟ ਇੱਕ ਪਚਾਨਵੇਂ ਆ ਜੀ। ਚੁਰਾਸੀ ਤਿੰਨ ਅਠੱਤਰ ਤਿਹੱਤਰ ਇੱਕ ਸਤਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਰੀ tractor ਬਾਰੇ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ, ਮਾਲਕ ਵੀਰਾਂ ਵੱਲੋਂ ਰੱਖੀ ਗਈ ਇੱਕ ਡਿਮਾਂਡ ਹੀ ਹੁੰਦੀ ਆ। ਫੋਨ ਕਰਕੇ ਤੁਸੀਂ ਇੱਕ ਵਾਰੀ ਜਾਣਕਾਰੀ ਜ਼ਰੂਰ ਲੈ ਲਿਆ ਕਰੋ ਜੀ, ਤਾਂ ਜੋ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲ ਸਕੇ। ਅੱਗੇ ਜੀ ਆਪਣੇ ਕੋਲੇ ਦੋ ਟਰਾਲੀਆਂ ਪਿੰਡ ਝੇਰਿਆਂ ਵਾਲੀ, ਜ਼ਿਲ੍ਹਾ ਮਾਨਸਾ ਦੇ ਵਿੱਚ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਜੈਕ ਵਾਲੀਆਂ ਟਰਾਲੀਆਂ ਜੀ, ਦੋਵੇਂ ਨਵੀਆਂ ਬਣੀਆਂ ਹੋਈਆਂ, ਇੱਕ ਦਸ ਫੁੱਟੀ ਆ, ਇੱਕ ਗਿਆਰਾਂ ਫੁੱਟੀ। ਦਸ ਫੁੱਟੀ ਦਾ ਰੇਟ ਆ ਨਵੀਂ ਦਾ ਇੱਕ ਲੱਖ ਅਠਾਰਾਂ ਹਜ਼ਾਰ ਰੁਪਈਆ ਤੇ ਗਿਆਰਾਂ ਫੁੱਟੀ ਦਾ ਰੇਟ ਆ ਜੀ ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤੁਸੀਂ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ ਜੀ। ਸਤਾਨਵੇਂ ਅੱਠ ਸੌ ਤਰੇਹਠ ਦੋ ਬਾਰਾਂ, ਸਤਾਨਵੇਂ ਅੱਠ ਸੌ ਤਰੇਹਠ ਦੋ ਬਾਰਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹਨਾਂ ਟਰਾਲੀਆਂ ਬਾਰੇ ਬਣਦੀ ਜਾਣਕਾਰੀ, ਰੇਟ ਬਾਰੇ ਸਾਰੀ ਗੱਲਬਾਤ ਫੋਨ ਤੇ ਇੱਕ ਵਾਰੀ ਜ਼ਰੂਰ ਕਰ ਸਕਦੇ ਹੋ ਜੀ। ਰੇਟ ਕੋਈ ਪੱਕਾ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਬਿਲਕੁਲ ਨਵੀਆਂ ਤਿਆਰ ਕੀਤੀਆਂ ਦੋ ਹਜ਼ਾਰ ਪੱਚੀ ਮਾਡਲ ਇਹ ਟਰਾਲੀਆਂ ਜੀ। ਇੱਕ ਦੀ ਲੰਬਾਈ ਦਸ ਫੁੱਟੀ ਆ, ਇੱਕ ਗਿਆਰਾਂ ਫੁੱਟੀ ਆ। ਜੈਕ ਵਾਲੀਆਂ ਟਰਾਲੀਆਂ, ਵਧੀਆ ਟਾਇਰ ਪਾਏ ਹੋਏ ਆ, ਕੜੇ ਵਾਲੇ ਰਿਮ ਆ ਜੀ। ਕੰਡੀਸ਼ਨ ਤੁਹਾਡੇ ਸਾਹਮਣੇ ਆ ਭਰਾਵੋ ਟਰਾਲੀਆਂ ਦੀ, ਦੇਖ ਸਕਦੇ ਹੋ ਤੁਸੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਸੀਂ ਵੀ ਸਾਡੇ ਪੇਜ ਤੇ ਐਡ ਕਰਵਾ ਸਕਦੇ ਹੋ, ਸਾਡੇ WhatsApp number ਤੇ ਵੀਡੀਓ, ਫੋਟੋਆਂ ਤੇ ਸਾਰੀ ਜਾਣਕਾਰੀ ਲਿਖ ਕੇ ਭੇਜ ਸਕਦੇ ਹੋ ਜੀ। ਅੱਗੇ ਜੀ ਆਪਣੇ ਕੋਲੇ ਦੂਜੇ ਸੂਏ ਆ ਮੱਝ ਵਿਕਾਊ ਆ, ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ। ਦੂਜੇ ਸੂਏ ਆ, ਵਧੀਆ ਸੋਹਣੀ ਮੱਝ ਆ ਜੀ ਇਹ, ਏਰੀਆ ਪਟਿਆਲਾ ਦੇ ਵਿੱਚ। ਰੇਟ ਇੱਕ ਲੱਖ ਪੰਜ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ ਜੀ। ਵਧੀਆ ਕੁੰਡੇ ਸਿੰਗਾਂ ਵਾਲੀ ਇਹ। ਚੁਰਾਨਵੇਂ ਛੇ ਸੌ ਅਠੱਤੀ ਅਠਾਰਾਂ ਤਿੰਨ ਤਰੇਹਠ, ਚੁਰਾਨਵੇਂ ਛੇ ਸੌ ਅਠੱਤੀ ਅਠਾਰਾਂ ਤਿੰਨ ਤਰੇਹਠ। ਵਧੀਆ ਝੋਟੀ ਇਹ ਵਿਕਾਊ ਆ ਜੀ, ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ। ਮਾਲਕ ਵੀਰਾਂ ਦੀ ਡਿਮਾਂਡ ਇੱਕ ਲੱਖ ਪੰਜ ਹਜ਼ਾਰ ਰੁਪਇਆ ਜੀ, ਮੌਕੇ ਤੇ ਲੈਸ ਹੋ ਜੂਗਾ। ਰੇਟ ਕੋਈ ਪੱਕਾ ਨਹੀਂ, ਜਾ ਕੇ ਤੁਸੀਂ ਝੋਟੀ ਦੇਖ ਸਕਦੇ ਹੋ, ਚੈੱਕ ਕਰਕੇ ਸੌਦਾ ਕਰ ਸਕਦੇ ਹੋ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਫੋਨ ਤੇ ਤੁਸੀਂ ਇੱਕ ਵਾਰੀ ਗੱਲਬਾਤ ਜ਼ਰੂਰ ਕਰ ਲਿਆ ਕਰੋ, ਰੇਟ ਕੋਈ ਵੀ ਪੱਕਾ ਨਹੀਂ ਹੁੰਦਾ ਗਾ। ਤੁਸੀਂ ਵੀ ਸਾਡੇ ਪੇਜ ਤੇ ਕੋਈ ਵੀ ਐਡ ਕਰਵਾ ਸਕਦੇ ਹੋ ਜੀ। ਜ਼ਮੀਨ, ਪਸ਼ੂ, ਪਲਾਟ ਜਾਂ ਕੋਈ ਵੀ ਖੇਤੀਬਾੜੀ ਸੰਦਾਂ ਦੀ ਐਡ ਆਪਣੇ ਚੈਨਲ YouTube, Facebook ਉੱਤੇ ਕੀਤੀ ਜਾਂਦੀ ਹੈ। Hardeep Amangarh Facebook ਤੇ YouTube ਦਾ ਆਪਣਾ ਪੇਜ ਆ ਜੀ। ਜੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਵੀਡੀਓ ਨੂੰ ਸਾਰੀ ਨੂੰ ਦੇਖਿਆ ਕਰੋ ਜੀ, ਤੇ ਵੱਧ ਤੋਂ ਵੱਧ ਗਰੁੱਪਾਂ 'ਚ, ਯਾਰਾਂ ਦੋਸਤਾਂ 'ਚ ਸ਼ੇਅਰ ਕਰ ਦਿਆ ਕਰੋ, ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ, ਵੀਡੀਓ ਦੇਖਣ ਵਾਲੇ ਵੀਰਾਂ ਤੱਕ ਵੀਡੀਓ ਪਹੁੰਚ ਸਕੇ। ਤੇ ਆਪਣਾ WhatsApp number ਅਠਾਨਵੇਂ ਸੱਤ ਸੌ ਤਰੇਹਠ ਪੰਤਾਲੀ ਛੇ ਸੌ ਬਾਈ ਤੇ ਤੁਸੀਂ ਫੋਟੋਆਂ ਤੇ ਸਾਰੀ ਜਾਣਕਾਰੀ ਲਿਖ ਕੇ ਭੇਜਿਆ ਕਰੋ। ਸਾਰੇ ਵੀਰਾਂ ਨੂੰ ਬੇਨਤੀ ਹੈ, ਜਾਣਕਾਰੀ ਪ੍ਰੋਪਰ ਸਾਰੀ ਭੇਜਿਆ ਕਰੋ ਤਾਂ ਜੋ ਵੀਡੀਓ ਦੇਖਣ ਵਾਲੇ ਭਰਾਵਾਂ ਨੂੰ ਕੋਈ ਦਿੱਕਤ ਨਾ ਆ ਸਕੇ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।